ਪਾਸੜ ਨਾਮਜ਼ਦਗੀਆਂ ਸੀ, ਇੱਕ ਧਿਰ ਦੀਆਂ ਹੀ ਨਾਮਜ਼ਦਗੀਆਂ ਸੀ। ਵਿਰੋਧੀ ਧਿਰਾਂ ਨੂੰ ਨੇੜੇ ਖੰਘਣ ਵੀ ਨਹੀਂ ਦਿੱਤਾ, ਖੜਨਾ ਤਾਂ ਦੂਰ ਦੀ ਗੱਲ ਹੈ। ਕਾਗਜ਼ ਖੋਹਣ ਦੇ ਮਾਹਰ ਲੱਭੇ, ਕਾਗਜ਼ ਰੋਕਣ ਦੇ ਮਾਹਰ ਲੱਭੇ, ਕਾਗਜ਼ ਫਾੜਨ ਵਾਲੇ ਮਾਹਰ ਲੱਭੇ ਤੇ ਕਾਗਜ਼ਾਂ ਦੇ ਉੱਤੇ ਕਿਵੇਂ ਲੀਕਾਂ ਮਾਰਨੀਆਂ, ਹਰ ਤਰ੍ਹਾਂ ਦਾ ਮਾਹਰ ਲੱਭਿਆ ਤੇ ਪੁਲਿਸ ਤੰਤਰ ਪੂਰੀ ਤਰ੍ਹਾਂ ਨਾਲ aamadmiparty ਦਾ ਵਰਕਰ ਬਣ ਕੇ ਕੰਮ ਕਰਦਾ ਨਜ਼ਰ ਆਇਆ। akalidal ਦੀ ਲੀਡਰਸ਼ਿਪ ਕਹਿ ਰਹੀ ਆ, congress ਦੀ ਲੀਡਰਸ਼ਿਪ ਕਹਿ ਰਹੀ ਆ, bjp ਦੀ ਲੀਡਰਸ਼ਿਪ ਕਹਿ ਰਹੀ ਆ ਕਿ ਕੋਈ ਗੱਲ ਨਹੀਂ, ਸਾਲ ਹੋਰ ਕਰ ਲਓ ਜੋ ਕਰਨਾ, ਸਾਲ ਬਾਅਦ ਅਸੀਂ ਆਏ ਖੜੇ ਆ, ਫਿਰ ਦੱਸਾਂਗੇ ਤੁਹਾਨੂੰ। ਬਾਦਲ ਦੀ ਜੇ ਗੱਲ ਮੰਨੀਏ ਕਿ ਉਹ ਸੱਚ ਕਹਿੰਦਾ, ਤਾਂ ਉਹਨੇ ਇੱਕ ਆਡੀਓ ਕਲਿੱਪ ਪਟਿਆਲਾ ਦੇ ਐਸਐਸਪੀ ਦੇ ਹਵਾਲੇ ਨਾਲ ਆਪਣੇ ਸੋਸ਼ਲ ਮੀਡੀਆ ਪੇਜ ਤੇ ਸਾਂਝੀ ਕਰਕੇ ਦਮ ਭਰਿਆ ਸੀ ਕਿ ਆਹ ਦੇਖੋ ਜੀ ਆਹ, ਤੇ ਉਹ ਇਸ ਨੂੰ ਆਧਾਰ ਬਣਾ ਕੇ akalidal ਅਦਾਲਤ ਤੱਕ ਵੀ ਗਿਆ। ਪੰਜਾਬ ਦੀ ਜਿੰਨੀ ਆਬਾਦੀ ਆ, ਜਿੰਨੀ ਵਸੋਂ ਹੈ, ਜਿੰਨੇ ਲੋਕ ਨੇ, ਕਿਸੇ ਨੂੰ ਹੈਰਾਨੀ ਨਹੀਂ ਹੋਈ ਕਿ ਕੋਈ ਜੱਗੋ ਤੇਰਵੀਂ ਹੈ ਜੀ। ਬਿਲਕੁਲ ਸਾਰੇ ਕਹਿੰਦੇ ਇਦਾਂ ਹੀ ਹੋ ਰਿਹਾ ਜੀ, ਇਹ ਵਾਪਰ ਰਿਹਾ ਜੀ ਕਿ ਅਕਾਲੀ bjp ਦੇ ਸਮੇਂ, congress ਰਾਜ ਸਮੇਂ ਹੁੰਦਾ ਆਇਆ ਜੀ। ਕੋਰਟ 'ਚ 300 ਪੰਨਿਆਂ ਦੀ ਚਾਰਜਸ਼ੀਟ, ਹੋਰ ਕੁਝ ਹੋਵੇ ਨਾ ਹੋਵੇ, ਉਹ ਟਰੰਕ ਵਾਲਿਆਂ ਦੇ ਟਰੰਕ ਜ਼ਰੂਰ ਵਿਕ ਜਾਂਦੇ ਆ, ਕਿ ਜਿਹ 'ਚ ਰੱਖ ਕੇ ਲਿਆਉਂਦੇ ਆ 400 ਪੰਨਿਆਂ ਦੀ ਜੀ, 300 ਪੰਨਿਆਂ ਦੀ ਜੀ, 500 ਪੰਨਿਆਂ ਦੀ, ਇਹੋ ਜਿਹੀਆਂ ਚਾਰਜਸ਼ੀਟਾਂ। ਪਰ ਉਹ 300 ਪੰਨਿਆਂ ਦੇ ਵਿੱਚ ਡਾਇਰੀਆਂ ਚੋਂ ਲੱਭੇ, ਫੋਨ ਚੋਂ ਲੱਭੇ, ਚੈਟ ਚੋਂ ਲੱਭੇ, ਆਡੀਓ ਵੀਡੀਓ ਗੱਲਾਂ ਚੋਂ ਲੱਭੇ, ਹੈ ਪੁੱਛਗਿੱਛ ਚੋਂ ਲੱਭੇ, ਨਾਮ ਗਾਇਬ ਨੇ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। Punjab ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਤਾਂ 14 ਤਰੀਕ ਨੂੰ ਹੋਣੀਆਂ ਨੇ, ਵੋਟਾਂ ਤਾਂ 14 ਤਰੀਕ ਨੂੰ ਪੈਣੀਆਂ ਨੇ। ਜੇ ਮੈਂ ਕਹਾਂ ਕਿ ਨਤੀਜੇ ਅੱਜ ਆ ਗਏ ਜੀ, ਮੰਨੋਗੇ? ਬਿਲਕੁਲ ਮੰਨਣਾ ਪਏਗਾ ਜੀ। ਬੇਸ਼ੱਕ ਵੋਟਾਂ 14 ਨੂੰ ਪੈਣ, ਨਤੀਜੇ ਅੱਜ ਆ ਗਏ ਨੇ ਜਨਾਬ। ਕੱਲ ਸ਼ਾਮ ਨੂੰ ਹੀ ਨਤੀਜੇ ਤੈਅ ਹੋ ਗਏ ਸੀ ਜਦੋਂ ਨਾਮਜ਼ਦਗੀਆਂ ਦੀ ਪ੍ਰਕਿਰਿਆ ਮੁਕੰਮਲ ਹੋ ਗਈ, ਕਿਉਂਕਿ ਇੱਕ ਪਾਸੜ ਨਾਮਜ਼ਦਗੀਆਂ ਸੀ, ਇੱਕ ਧਿਰ ਦੀਆਂ ਹੀ ਨਾਮਜ਼ਦਗੀਆਂ ਸੀ। ਵਿਰੋਧੀ ਧਿਰਾਂ ਨੂੰ ਨੇੜੇ ਖੰਘਣ ਵੀ ਨਹੀਂ ਦਿੱਤਾ, ਖੜਨਾ ਤਾਂ ਦੂਰ ਦੀ ਗੱਲ ਹੈ। ਕਾਗਜ਼ ਖੋਹਣ ਦੇ ਮਾਹਰ ਲੱਭੇ, ਕਾਗਜ਼ ਰੋਕਣ ਦੇ ਮਾਹਰ ਲੱਭੇ, ਕਾਗਜ਼ ਫਾੜਨ ਵਾਲੇ ਮਾਹਰ ਲੱਭੇ ਤੇ ਕਾਗਜ਼ਾਂ ਦੇ ਉੱਤੇ ਕਿਵੇਂ ਲੀਕਾਂ ਮਾਰਨੀਆਂ, ਹਰ ਤਰ੍ਹਾਂ ਦਾ ਮਾਹਰ ਲੱਭਿਆ ਤੇ ਪੁਲਿਸ ਤੰਤਰ ਪੂਰੀ ਤਰ੍ਹਾਂ ਨਾਲ aamadmiparty ਦਾ ਵਰਕਰ ਬਣ ਕੇ ਕੰਮ ਕਰਦਾ ਨਜ਼ਰ ਆਇਆ। ਇਹ ਗੱਲਾਂ ਵੀ ਵਿਰੋਧੀ ਧਿਰ ਕਹਿ ਰਹੇ ਨੇ, akalidal ਦੀ ਲੀਡਰਸ਼ਿਪ ਕਹਿ ਰਹੀ ਆ, congress ਦੀ ਲੀਡਰਸ਼ਿਪ ਕਹਿ ਰਹੀ ਆ, bjp ਦੀ ਲੀਡਰਸ਼ਿਪ ਕਹਿ ਰਹੀ ਆ। ਇੰਨਾ ਹੀ ਨਹੀਂ ਕਹਿੰਦੇ ਉਹ, ਨਾਲ ਉਹ ਇਹ ਵੀ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਸਾਲ ਹੋਰ ਕਰ ਲਓ ਜੋ ਕਰਨਾ, ਸਾਲ ਬਾਅਦ ਅਸੀਂ ਆਏ ਖੜੇ ਆ, ਫਿਰ ਦੱਸਾਂਗੇ ਤੁਹਾਨੂੰ, ਇਸੇ ਤਰੀਕੇ ਨਾਲ ਨਿਬੜਾਂਗੇ, ਤੁਹਾਨੂੰ ਦੱਸਾਂਗੇ, ਪੁਲਿਸ ਵਾਲਿਆਂ ਨੂੰ ਕਹਿੰਦੇ ਕਿਵੇਂ ਡਿਊਟੀ ਕਰੀਦੀ ਆ, ਤੁਹਾਨੂੰ ਸਮਝਾਵਾਂਗੇ, ਫਿਰ ਸਾਨੂੰ ਆ ਕੇ ਮੱਥੇ ਟੇਕੋਗੇ। ਮਤਲਬ ਦਰੁਸਤ ਕਰਨਾ ਤੁਸੀਂ ਵੀ ਨਹੀਂ ਆਉਣਾ ਚਾਹੁੰਦੇ।
ਪਰ ਜੇ ਮੈਂ ਗੱਲ ਕਰਾਂ ਕਿ ਪੰਜਾਬ ਦੇ ਵਿੱਚ ਇਹ ਨਵਾਂ ਵਰਤਾਰਾ ਹੈ, ਜੋ ਪਿਛਲੇ 2-3 ਦਿਨਾਂ ਤੋਂ ਘਟਨਾਕ੍ਰਮ ਪੰਜਾਬ 'ਚ ਵਾਪਰੇ, ਜਿਸ ਤਰ੍ਹਾਂ ਕਾਗਜ਼ ਦਾਖਲ ਕਰਨ ਤੋਂ ਲੈ ਕੇ ਉਹਨਾਂ ਨੂੰ ਰੋਕਣ ਦੀ ਪ੍ਰਕਿਰਿਆ 'ਚ ਜਦੋਜਹਿਦ ਹੋਈ, ਇਹ ਸਾਰੀ ਜਦੋਜਹਿਦ ਦੀ ਕਹਾਣੀ sukhbirbadal ਦੀ ਜੇ ਗੱਲ ਮੰਨੀਏ ਕਿ ਉਹ ਸੱਚ ਕਹਿੰਦਾ, ਤਾਂ ਉਹਨੇ ਇੱਕ ਆਡੀਓ ਕਲਿੱਪ ਪਟਿਆਲਾ ਦੇ ਐਸਐਸਪੀ ਦੇ ਹਵਾਲੇ ਨਾਲ ਆਪਣੇ ਸੋਸ਼ਲ ਮੀਡੀਆ ਪੇਜ ਤੇ ਸਾਂਝੀ ਕਰਕੇ ਦਮ ਭਰਿਆ ਸੀ ਕਿ ਆਹ ਦੇਖੋ ਜੀ ਆਏ, ਤੇ ਉਹ ਇਸ ਨੂੰ ਆਧਾਰ ਬਣਾ ਕੇ akalidal ਅਦਾਲਤ ਤੱਕ ਵੀ ਗਿਆ। ਪਰ ਆਪਾਂ ਇੱਕ ਪਾਰਟੀ ਦੇ ਮੁਖੀ ਦੇ ਨਾਤੇ, ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਦੇ ਨਾਤੇ, ਇੱਕ ਜ਼ਿੰਮੇਵਾਰ ਨਾਗਰਿਕ ਦੇ ਨਾਤੇ ਉਹਦੀ ਗੱਲ ਨੂੰ ਜੇ ਸੱਚ ਮੰਨ ਕੇ ਚੱਲੀਏ ਤਾਂ ਉਹ ਆਡੀਓ ਸੁਣਨ ਤੋਂ ਬਾਅਦ ਪੰਜਾਬ ਦੀ ਜਿੰਨੀ ਆਬਾਦੀ ਆ, ਜਿੰਨੀ ਵਸੋਂ ਹੈ, ਜਿੰਨੇ ਲੋਕ ਨੇ, ਕਿਸੇ ਨੂੰ ਹੈਰਾਨੀ ਨਹੀਂ ਹੋਈ ਕਿ ਕੋਈ ਜੱਗੋ ਤੇਰਵੀਂ ਹੈ ਜੀ। ਬਿਲਕੁਲ ਜੀ, ਸਾਰੇ ਕਹਿੰਦੇ ਇਦਾਂ ਹੀ ਹੋ ਰਿਹਾ ਜੀ, ਇਹ ਵਾਪਰ ਰਿਹਾ ਜੀ। ਨਾਲ ਲੋਕ ਇਹ ਵੀ ਕਹਿੰਦੇ ਨੇ ਕਿ ਅਕਾਲੀ bjp ਦੇ ਸਮੇਂ, congress ਰਾਜ ਸਮੇਂ ਹੁੰਦਾ ਆਇਆ ਜੀ, ਇਹ ਵਧੀਕੀਆਂ ਹੁੰਦੀਆਂ ਰਹੀਆਂ ਜੀ। ਪਹਿਲਾਂ ਕਾਗਜ਼ ਰੱਦ ਕਰਾਉਣ ਵਾਲੀ ਪ੍ਰਕਿਰਿਆ ਵੱਧ ਹੁੰਦੀ ਸੀ ਜੀ, ਦਾਖਲ ਕਰਾਉਣ ਦੇ ਰੋਕਣ ਦੇ ਲਈ ਡਰਾਉਣ ਧਮਕਾਉਣ ਵਾਲੀਆਂ ਪ੍ਰਕਿਰਿਆ ਹੁੰਦੀਆਂ ਸੀ, ਪਰ ਆਹ ਫਾੜਨ ਵਾਲੇ ਮਾਹਰ ਕਹਿੰਦੇ ਜੀ ਨਵੇਂ ਤਰੀਕੇ ਦੇ ਦੇਖੇ ਨੇ, ਖਾਸ ਕਰਕੇ ਇਸ ਲਈ ਵੀ ਕਿ ਪਹਿਲਾਂ ਗੱਲ ਤੁਹਾਡੇ ਤੱਕ ਕਿਸੇ ਮਾਧਿਅਮ ਰਾਹੀਂ ਪਹੁੰਚਦੀ ਸੀ, ਪਰ ਹੁਣ ਵਿਜ਼ੂਅਲ ਰੂਪ 'ਚ ਦਿਖਦੀ ਆ, ਤੇ ਜਦੋਂ ਦਿਖਦੀ ਹੋਵੇ ਫਿਰ ਉਹਦਾ ਅਸਰ ਬਹੁਤ ਦੂਰ ਤੱਕ ਜਾਂਦਾ। ਤੇ ਅੱਜ ਇੱਕੋ ਤਰ੍ਹਾਂ ਦੇ ਦ੍ਰਿਸ਼ ਲਗਭਗ ਪੰਜਾਬ ਦੇ ਹਰ ਖੇਤਰ 'ਚੋਂ ਨਜ਼ਰ ਆਏ, ਜਦੋਂ ਲੋਕ ਕਿਸੇ ਨਾ ਕਿਸੇ ਦੇ ਮਗਰ ਭੱਜੇ ਜਾਂਦੇ ਦਿਖ ਰਹੇ ਸੀ ਕਿ ਜੀ ਕਾਗਜ਼ ਖੋਹ ਕੇ ਭੱਜ ਗਿਆ, ਲਿਫਾਫਾ ਖੋਹ ਕੇ ਭੱਜ ਗਿਆ ਜੀ, ਉਮੀਦਵਾਰ ਦੇ ਕਾਗਜ਼ ਫਾੜਤੇ ਜੀ, ਅੰਦਰ ਵੜਨ ਨਹੀਂ ਦੇ ਰਹੇ ਜੀ, ਪੁਲਿਸ ਨਾਕਾ ਲਾ ਕੇ ਖੜੀ ਹੈ ਜੀ। ਇਹ ਸਾਰਾ ਵਰਤਾਰਾ ਲੰਘੇ ਸ਼ਾਮ ਆਪਾਂ ਦੇਖਿਆ ਤੇ ਅੱਜ ਸਾਰਿਆਂ ਦੇ ਸੋਸ਼ਲ ਮੀਡੀਆ ਤੇ ਜਨਤਕ, ਅੱਜ ਸਾਰੇ ਪਾਸੇ ਹੋਈ ਜਿਹੀਆਂ ਵੀਡੀਓ ਆਪਾਂ ਦੇਖੀਆਂ, ਪਿੱਛੇ ਕੱਲ ਵੀ ਦੇਖੀਆਂ, ਪਰਸੋਂ ਵੀ ਦੇਖੀਆਂ। ਪਰ ਸਰਕਾਰ ਕਿੱਥੇ ਹੈ? ਉਹ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਬਾਕੀਆਂ ਵਰਗੇ ਨਹੀਂ ਆ, ਉਹ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਇਨਕਲਾਬ ਲਿਆਉਣਾ, ਇਹ ਇਨਕਲਾਬ ਦੀ ਗੱਲ ਸੀ। ਬਾਕੀਆਂ ਨਾਲੋਂ ਵੱਖਰਾ ਕੀ ਕਰ ਰਹੇ ਹੋ, ਉਹਨਾਂ ਨਾਲੋਂ ਚਾਰ ਚੰਨ ਨਵੇਂ ਚਾੜ ਰਹੇ ਹੋ ਭਾਈ। ਤੇ ਇਸ ਨੂੰ ਲੈ ਕੇ ਪੰਜਾਬ ਭਰ 'ਚ ਚਰਚਾ ਹੋਈ। ਹੁਣ ਇੱਕ ਧਿਰ ਅਦਾਲਤ ਤੱਕ ਚਲੀ ਗਈ ਹੈ, ਚੋਣ ਕਮਿਸ਼ਨ ਨੂੰ ਨੋਟਿਸ ਜਾਰੀ ਹੋਇਆ ਤੇ ਜੀ ਵੀਡੀਓਗ੍ਰਾਫੀ ਦੇ ਦਮ ਭਰੇ ਗਏ। ਹੁਣ ਨਾਮਜ਼ਦਗੀਆਂ ਤੋਂ ਬਾਅਦ ਕਿਹੜੀ ਵੀਡੀਓਗ੍ਰਾਫੀ ਦੀ ਗੱਲ ਰਹਿ ਗਈ? ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਦੋਂ ਸੱਤਾ ਹੁੰਦੀ ਹੈ ਜਿਹੜੀ ਧਿਰ ਦੀ, ਉਹ ਜਿਮਨੀ ਚੋਣਾਂ ਵੀ, ਉਹ ਪੰਚਾਇਤੀ ਚੋਣਾਂ ਵੀ, ਉਹ ਐਮਸੀ ਚੋਣਾਂ ਵੀ, ਉਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਵੀ ਡੰਡੇ ਦੇ ਤਾਕਤ ਦੇ ਜ਼ੋਰ ਤੇ ਜਿੱਤਦੀ ਆਈ ਹੈ।
ਪਰ ਇਹ ਬਦਲਾਅ ਵਾਲੇ ਨਵੀਂ ਆਸ ਨਾਲ ਚੁਣੇ ਸੀ। ਲੋਕਤੰਤਰ ਦੀ, ਨਿਯਮਾਵਲੀ ਦੀ, ਸੰਵਿਧਾਨ ਦੀ, ਕਾਨੂੰਨ ਦੀ ਰਾਖੀ ਕਰਨਗੇ, ਚਾਰਜੋਈ ਕਰਨਗੇ, ਪਹਿਰੇਦਾਰੀ ਕਰਨਗੇ, ਨਿਯਮਾਂ ਤਹਿਤ ਚੱਲਣਗੇ, ਪਤਾ ਨਹੀਂ ਕੀ ਕੀ ਸੁਪਨੇ ਸਜੋਏ ਸੀ ਲੋਕਾਂ ਨੇ। ਲੋਕਪਾਲ ਤੁਰਿਆ ਆ ਰਿਹਾ ਹੈ, ਹੈ ਨਾ, ਸਵਰਾਜ ਤੁਰਿਆ ਆ ਰਿਹਾ ਹੈ, ਇਨਕਲਾਬ ਗੱਡੀ ਚੜ੍ਹਿਆ ਆ ਰਿਹਾ ਹੈ, ਸਾਰਾ ਕੁਝ ਹੋ ਗਿਆ। ਸੋ 14 ਤਰੀਕ ਨੂੰ ਵੋਟਾਂ, 17 ਨੂੰ ਨਤੀਜੇ, ਇਹ ਤਾਂ ਹੈਗੀ ਅਧਿਕਾਰਤ ਤਰੀਕਾਂ। ਪਰ ਕੱਲ ਸ਼ਾਮ ਤੋਂ ਬਾਅਦ ਜੇ ਮੈਂ ਅੱਜ ਦੀ ਗੱਲ ਕਰਾਂ ਤਾਂ ਭਾਈ ਨਤੀਜੇ ਸਭ ਦੇ ਸਾਹਮਣੇ ਆ ਕਿ ਹਰ ਥਾਂ ਤੋਂ ਤੁਹਾਨੂੰ aamadmiparty ਦੇ ਹੀ ਉਮੀਦਵਾਰ ਜਿੱਤਦੇ ਦਿਖਣਗੇ, ਕਿਉਂਕਿ ਕਈ ਥਾਵਾਂ ਤੇ ਮੁਕਾਬਲੇ 'ਚ ਕੋਈ ਨਹੀਂ ਹੋਣਾ, ਤੇ ਜੇ ਮੁਕਾਬਲੇ 'ਚ ਹੋਇਆ ਤਾਂ ਵੀ ਜਿੱਤਣ ਵਾਲੀ ਪੋਜੀਸ਼ਨ 'ਚ ਨਹੀਂ ਆਉਣ ਦੇਣਾ। ਮੈਂ ਆਉਣ ਦੇਣਾ ਸ਼ਬਦ ਕਹਿ ਰਿਹਾ, ਯਾਦ ਕਰੋ 2-3 ਨਗਰ ਨਿਗਮਾਂ ਦੇ ਵਿੱਚ, ਖਾਸ ਕਰ ਅੰਮ੍ਰਿਤਸਰ ਦੀ ਉਦਾਹਰਨ ਕਾਫੀ ਸਭ ਦੇ ਸਾਹਮਣੇ ਰਹੀ, ਕਿੰਨੇ ਕੁ ਜਿੱਤੇ ਸੀ ਜੀ ਇਹਨਾਂ ਦੇ, ਜਾਂ ਇੱਕ ਦੋ ਥਾਵਾਂ ਤੇ ਹੋਰ ਜਿੱਥੇ ਇਹਨਾਂ ਦੇ ਐਮਸੀ ਘੱਟ ਆਏ ਉੱਥੇ ਮੇਅਰ ਨਹੀਂ ਬਣਨ ਦਿੱਤਾ ਅਗਲਿਆਂ ਨੇ ਦੂਜਿਆਂ ਦਾ। ਮਤਲਬ ਅੱਜ suniljakhar ਕਹਿ ਰਹੇ ਸੀ, ਕਹਿੰਦੇ ਸਾਨੂੰ ਕਹਿੰਦੇ ਆ ਕਿ ਵੋਟ ਚੋਰੀ ਦੇ ਸਾਡੇ ਤੇ ਇਲਜ਼ਾਮ ਲਾਉਂਦੇ ਆ, ਕਹਿੰਦੇ ਤੁਸੀਂ ਤਾਂ ਚੋਣ ਹੀ ਚੋਰੀ ਕਰ ਲਈ। ਸੋ ਵੋਟ ਚੋਰੀ ਦੇ ਇਲਜ਼ਾਮ ਵਾਲਿਆਂ ਨੇ ਕਹਿੰਦੇ ਜੀ ਚੋਣ ਚੋਰੀ ਕਰ ਲਈ, ਇਹ ਸਿੱਧਾ ਇਲਜ਼ਾਮ ਲਾਇਆ ਸੱਤਾਧਾਰੀ ਧਿਰ ਤੇ ਭਾਰਤੀ ਜਨਤਾ ਪਾਰਟੀ ਨੇ, congress ਵੀ ਇਹੀ ਕਹਿ ਰਿਹਾ, akalidal ਵੀ ਇਹੀ ਕਹਿ ਰਿਹਾ। ਸੋ ਜੀ ਜਵਾਬ ਤਾਂ ਦੇਣਾ ਪਊਗਾ ਫਿਰ ਇਹ ਕੀ ਹੈ। ਚਲੋ ਇੱਕ ਅਗਲਾ ਪਹਿਲੂ ਇਹਦੇ ਨਾਲ ਹੀ ਛੂ ਕੇ ਦੇਖੀਏ। ਇਹ ਚੋਣਾਂ ਤਾਂ ਹੋ ਜਾਣੀਆਂ, ਨਾਮਜ਼ਦਗੀਆਂ ਦਾ ਕੰਮ ਨਿਬੜ ਗਿਆ, ਪਰ ਉਸ ਆਡੀਓ ਕਲਿੱਪ ਦੇ ਰਾਹੀਂ, ਕਿਉਂਕਿ ਉਹ ਆਡੀਓ ਕਲਿੱਪ ਕਿਸੇ ਇੱਕ ਧਿਰ ਲਈ ਨਹੀਂ ਸੀ, ਜੇ ਉਹ ਸਹੀ ਹੈ ਜਿਵੇਂ sukhbirbadal ਦੇ ਆਪਾਂ ਹਵਾਲਿਆਂ ਜੇ ਗੱਲ ਕਰਦੇ ਹਾਂ, ਤਾਂ ਇਹਦਾ ਮਤਲਬ ਇਹ ਵਰਤਾਰਾ ਇੱਕ ਜ਼ਿਲ੍ਹੇ ਲਈ ਜਾਂ ਇੱਕ ਧਿਰ ਲਈ ਨਹੀਂ ਸੀ, ਇਹ ਪੂਰੇ ਪੰਜਾਬ ਲਈ ਅਜਿਹਾ ਫਾਰਮੂਲਾ ਅਪਣਾਇਆ ਗਿਆ ਹੋਊਗਾ। ਹਰ ਜ਼ਿਲ੍ਹੇ ਦੇ ਐਸਐਸਪੀ ਨੂੰ ਇਹ ਹੁਕਮ ਹੋਏ ਹੋਣਗੇ ਤੇ ਹਰ ਜ਼ਿਲ੍ਹੇ 'ਚ ਇਹ ਵਰਤਾਰਾ ਵਾਪਰਦਾ ਆਪਾਂ ਦੇਖਿਆ। ਇੱਕਾ ਦੁੱਕਾ aamadmiparty ਦੇ ਲੀਡਰ ਆਪਣੇ ਪੱਧਰ ਤੇ ਕਹਿੰਦੇ ਸੁਣੇ ਗਏ, ਜਿਵੇਂ ਇਸ ਵੀਡੀਓ ਆਡੀਓ 'ਚ ਵੀ ਇੱਕ ਬੰਦਾ ਕਹਿੰਦਾ ਕਿ ਜੀ ਸਾਡੇ ਵਾਲਾ ਐਮਐਲਏ ਤਾਂ ਕਹਿੰਦਾ ਵੀ ਕੁਛ ਨਹੀਂ ਕਰਨਾ, ਜਿਹੜਾ ਭਰਦਾ ਭਰਨ ਦਿਓ। ਇਸ ਤਰ੍ਹਾਂ ਇੱਕ ਦੋ ਲੀਡਰ ਨੇ ਹੋਰ ਪਹਿਲ ਕਦਮੀ ਕੀਤੀ ਕਿ ਸਾਡੇ ਆਓ ਜੀ, ਜਿਹਨੇ ਭਰਨਾ ਅਸੀਂ ਨਹੀਂ ਰੋਕਦੇ। ਸਵਾਲ ਇੱਕ ਹਲਕੇ ਦਾ, ਇੱਕ ਐਮਐਲਏ ਦਾ, ਇੱਕ ਵਿਧਾਇਕ ਦਾ, ਇੱਕ ਮੰਤਰੀ ਦਾ ਨਹੀਂ ਹੈ, ਸਵਾਲ ਸਮੁੱਚੇ ਸਿਸਟਮ ਦਾ, ਸਮੁੱਚੇ ਵਰਤਾਰੇ ਦਾ। ਇਸ ਵਰਤਾਰੇ 'ਚ ਸਾਹਮਣੇ ਉਹ bjp ਵੀ ਲੜ ਰਹੀ ਹੈ, ਸਾਹਮਣੇ ਉਹ congress ਵੀ ਲੜ ਰਹੀ ਹੈ, ਸਾਹਮਣੇ ਉਹ akalidal ਬਾਦਲ ਵੀ ਲੜ ਰਿਹਾ ਤੇ ਕੁਝ ਹੋਰ ਦਲ ਜਾਂ ਕੁਝ ਹੋਰ ਧਿਰਾਂ ਦੇ ਸਮਰਥਕ ਉਮੀਦਵਾਰ ਵੀ ਲੜ ਰਹੇ ਨੇ। ਹਾਂ, ਕਾਗਜ਼ ਨਹੀਂ ਭਰ ਸਕੇ ਤਾਂ ਉਹ ਬਿਨਾਂ ਲੜਿਆਂ ਬਾਹਰ ਹੋ ਜਾਣਗੇ, ਭਰਨ ਨਹੀਂ ਦਿੱਤੇ ਗਏ ਬਿਨਾਂ ਲੜਿਆਂ ਬਾਹਰ ਹੋ ਜਾਣਗੇ, ਐਨਓਸੀ ਨਹੀਂ ਮਿਲੀਆਂ ਬਿਨਾਂ ਲੜਿਆਂ ਬਾਹਰ ਹੋ ਜਾਣਗੇ, ਉਹ ਵੱਖਰਾ ਸਵਾਲ ਹੈ। ਪਰ ਜੇ ਸਾਹਮਣੇ ਧਿਰਾਂ ਸੀਗੀਆਂ ਤਾਂ ਸਾਰੀਆਂ ਸੀ।
ਪਰ ਚੋਣ ਲੜਨਾ ਜਾਂ ਵੈਸੇ ਸਿਆਸੀ ਲੜਾਈ ਲੜਨਾ, ਇਹ ਦੋਵੇਂ ਵੱਖੋ ਵੱਖ ਪਹਿਲੂ ਨੇ। ਚੋਣ ਲੜਨ ਸਾਰੀਆਂ ਧਿਰਾਂ ਆਈਆਂ, ਪਰ ਸਿਆਸੀ ਲੜਾਈ akalidal ਬਾਦਲ ਲੜਦਾ ਨਜ਼ਰ ਆਇਆ। ਸੁਖਬੀਰ ਸਿੰਘ ਬਾਦਲ ਜਿਹੜਾ ਤਰਨ ਤਾਰਨ ਦੀ ਜਿਮਨੀ ਚੋਣ ਇਸ ਜਦੋਜਹਿਦ ਚ ਲੜਦਾ ਕਿ ਜਿੱਤੀਏ ਚਾਹੇ ਨਾ ਜਿੱਤੀਏ, ਪਰ ਸਰਕਾਰ ਨੂੰ ਦੱਸ ਦਈਏ ਕਿ ਅਸੀਂ ਮੈਦਾਨ 'ਚ ਹੈਗੇ ਹਾਂ, ਬਾਕੀਆਂ ਧਿਰਾਂ ਨੂੰ ਦੱਸ ਦਈਏ ਕਿ 2027 'ਚ ਅਸੀਂ ਲੜਾਈ ਲੜਨੀ ਆ। ਕਿ ਇਸ ਤਿਆਰੀ ਨਾਲ ਲੜਿਆ ਸੁਖਬੀਰ ਬਾਦਲ? ਉਸੇ ਤਿਆਰੀ ਦੀ ਉਹਨਾਂ ਦੀ ਇਸ ਦੇ ਵਿੱਚ ਵੀ ਝਲਕਾਰਾ ਮਿਲਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਤੋਂ ਪਹਿਲਾਂ ਨਾਮਜ਼ਦਗੀਆਂ ਦੇ। ਜਿਹੜੀ ਆਡੀਓ ਕਲਿੱਪ ਸਾਂਝੀ ਕੀਤੀ ਉਹ 'ਚ ਕਿਹਾ ਜਾ ਰਿਹਾ ਕਿ ਹੋ ਸਕਦਾ ਘਨੌਰ ਕਿਤੇ ਸੁਖਬੀਰ ਬਾਦਲ ਨਾ ਆ ਜਾਵੇ ਸਵੇਰ ਨੂੰ, ਕਿਉਂਕਿ ਉੱਥੇ ਜੋ ਕੁਝ ਹੋਇਆ ਉਹ ਸਭ ਨੇ ਦੇਖਿਆ ਸੀ। ਜਦ ਕਿ ਕਈ ਥਾਵਾਂ ਤੇ ਉੱਤੇ ਕਾਂਗਰਸੀ ਐਮਐਲਏ ਵੀ, ਸਾਬਕਾ ਐਮਐਲਏ ਵੀ ਹੈ ਨਾ ਲੜਦੇ ਦਿਖੇ ਆਪਣੇ ਲੋਕਾਂ ਦੇ ਹੱਕ ਲਈ, ਸੁਖਜਿੰਦਰ ਰੰਧਾਵਾ ਦਾ ਮੁੰਡਾ ਜੀਰਾ ਜਾਂ ਹੋਰ। ਪਰ ਜਿਹੜੀ ਲੜਾਈ ਓਵਰਆਲ ਸਿਸਟਮ ਦੇ ਵਿੱਚ ਕਿਸੇ ਨੇ ਸਰਕਾਰ ਨੂੰ ਚੁਣੌਤੀ ਵਜੋਂ ਲਈ, ਉਹ akalidal ਬਾਦਲ ਜਾਂ ਸੁਖਬੀਰ ਬਾਦਲ ਨੇ। ਸੁਖਬੀਰ ਬਾਦਲ ਇੱਕ ਲੀਕ ਖਿੱਚ ਕੇ ਲੜਾਈ ਲੜਦੇ ਨਜ਼ਰ ਆ ਰਹੇ ਨੇ। ਉਹ ਇਸ ਜਦੋਜਹਿਦ 'ਚ ਨੇ ਕਿ ਸਵਾਲ ਚੋਣਾਂ ਲੜਨਾ ਨਹੀਂ, ਸਵਾਲ ਇਹ ਹੈ ਕਿ ਵੀ 2027 ਚ ਲੜਾਈ ਸਾਡੇ ਨਾਲ ਹੋਊਗੀ ਸਰਕਾਰ ਦੀ, ਇਹ ਜਚਾਉਣਾ। ਜਿਹੜੀ ਧਿਰ ਸੁਪਨਾ ਸਜੋ ਕੇ ਬੈਠੀ ਹੈ 2027 ਦਾ, ਜਿਹੜੀ ਧਿਰ ਗਰੰਟਡ ਲੈ ਕੇ ਬੈਠੀ ਹੈ 2027 ਨੂੰ, ਉਹ ਹੈ ਜੀ congress ਪਾਰਟੀ, ਜਿਹਦੇ ਵਿੱਚ ਮੁੱਖ ਮੰਤਰੀਆਂ ਦੇ ਉਮੀਦਵਾਰ ਬਹੁਤ ਨੇ, ਦਾਅਵੇਦਾਰ ਬਹੁਤ ਨੇ, ਪਰ ਉਹ ਉਵੇਂ ਲੜਾਈ ਨਹੀਂ ਲੜ ਰਹੇ। ਉਵੇਂ ਲੜਾਈ akalidal ਬਾਦਲ ਜਾਂ ਸੁਖਬੀਰ ਬਾਦਲ ਲੜ ਰਿਹਾ। ਕੀ ਲੋਕਾਂ 'ਚ ਮਕਬੂਲੀਅਤ ਇਹਦੇ ਨਾਲ ਵਧੇਗੀ akalidal ਦੀ, ਕੀ ਭਰੋਸਾ ਵਧੇਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਅਦਾਲਤ 'ਚ ਵੀ ਚੁਣੌਤੀ ਦੇ ਰਹੇ ਨੇ, ਇਸ ਮਸਲੇ ਦੇ ਉੱਤੇ ਵੀ, ਉਸ ਆਡੀਓ ਦੇ ਆਧਾਰ ਤੇ ਵੀ ਚੁਣੌਤੀ ਦੇ ਰਹੇ ਨੇ, ਆਪਣੇ ਪੇਜ ਤੇ ਪਾ ਕੇ ਸਿੱਧੀ ਫਰੰਟ ਤੇ ਲੜਾਈ ਵੀ ਲੜ ਰਹੇ ਨੇ, ਗਰਾਊਂਡ ਤੇ ਵੀ ਨਜ਼ਰ ਆ ਰਹੇ ਨੇ। ਤਰਨਤਾਰਨ ਦੀ ਜਿਮਨੀ ਚੋਣ 'ਚ ਵੀ ਗਰਾਊਂਡ ਤੇ ਸੀ, ਉਹ ਤੋਂ ਬਾਅਦ ਕੰਚਨਪ੍ਰੀਤ ਵਾਲੇ ਮਾਮਲੇ 'ਚ ਵੀ ਪੂਰੇ ਦਮਖਮ ਨਾਲ ਗਰਾਊਂਡ ਤੇ ਲੜਦੇ ਨਜ਼ਰ ਆਏ ਨੇ। ਸੋ akalidal ਦੂਸਰੇ ਨੰਬਰ ਤੇ ਆਉਣ ਲਈ ਹਰ ਲੜਾਈ ਲੜ ਰਿਹਾ ਹੈ ਤਾਂ ਕਿ 2027 ਦੀਆਂ ਚੋਣਾਂ 'ਚ ਅਸੀਂ ਇਹ ਦੱਸ ਸਕੀਏ ਕਿ ਸੱਤਾਧਾਰੀ ਧਿਰ ਦਾ ਮੁਕਾਬਲਾ ਸਾਡੇ ਨਾਲ ਹੋਊਗਾ। ਔਰ ਇਹ ਲੜਾਈ ਲੜਨ ਦਾ ਕਾਰਨ akalidal ਦਾ ਕੱਲਾ ਸੱਤਾਧਾਰੀ ਧਿਰ ਨੂੰ ਚੈਲੰਜ ਕਰਨਾ ਨਹੀਂ ਹੈ, ਦਿੱਲੀ ਵਾਲੇ ਤਖਤ ਤੇ ਬੈਠੇ ਨਰਿੰਦਰ modi ਤੇ ਉਹਦੀ ਪਾਰਟੀ ਨੂੰ ਵੀ ਦੱਸਣਾ ਕਿ ਸਮਝੌਤੇ ਲਈ ਸਾਡੇ ਕੋਲ ਆਓ। ਵਿੱਚ ਕਿੰਨਾ ਕਾਮਯਾਬ ਹੁੰਦੇ ਨੇ, ਕਿੰਨਾ ਲੋਕਾਂ 'ਚ ਆਸ ਜਗਾ ਪਾਉਂਦੇ ਨੇ, ਕਿੰਨੀ ਆਪਣੀ ਥਾਂ ਬਣਾ ਪਾਉਂਦੇ ਨੇ, ਇਹ ਤਾਂ ਆਉਂਦਾ ਸਮਾਂ ਹੀ ਤੈਅ ਕਰੂਗਾ। ਪਰ ਕਿਤੇ ਨਾ ਕਿਤੇ ਇਸ ਲੜਾਈ ਦੇ ਵਿੱਚ akalidal ਇਸ ਕਦਰ ਦਾਖਲ ਹੋਇਆ ਕਿ ਤਾਂ ਕਿ ਦੂਜੇ ਨੰਬਰ ਦੀ ਲੜਾਈ ਸਾਡੇ ਨਾਲ ਨਜ਼ਰ ਆਵੇ ਜਾਂ ਇਹ ਲੱਗੇ ਕਿ ਮੁਕਾਬਲੇ ਜਿਹੜੀਆਂ ਧਿਰਾਂ ਨੇ ਉਹ ਆ ਦੋ ਧਿਰਾਂ ਨੇ, ਉਹ ਦੋ ਧਿਰਾਂ ਦੇ ਮੁਕਾਬਲੇ 'ਚ ਆਉਣਾ ਹੀ ਬਾਦਲ ਧਿਰ ਦਾ ਮਕਸਦ ਹੈ ਤੇ ਉਹਦੇ ਲਈ ਜਦੋਜਹਿਦ ਕਰ ਰਿਹਾ। ਤੇ ਸੱਤਾਧਾਰੀ ਧਿਰ ਦਾ ਤਾਂ ਹਰ ਹੀਲੇ ਜਿੱਤਣਾ ਮਕਸਦ ਹੈ। ਉਹ ਕੋਈ ਸਾਮ ਦਾਮ ਦੰਡ ਭੇਦ ਹੈ ਨਾ, ਜਿਹੜਾ ਮਰਜ਼ੀ ਢੰਗ ਤਰੀਕਾ ਹੋਵੇ, ਲੜਾਈ ਝਗੜਾ ਕੁੱਟ ਮਾਰ ਕੁਛ ਕਰਨਾ ਪਵੇ ਉਹ ਕਰਨਾ। ਇਹ ਮਨੀਸ਼ ਸਿਸੋਦੀਆ ਦਾ ਸੂਤਰ ਦਿੱਤਾ ਹੋਇਆ, ਉਹਦੇ ਤਹਿਤ ਲੜ ਰਹੇ ਨੇ ਉਹ ਗੱਲ ਹਰ ਚੋਣ। ਸੋ ਇਸ ਲਈ ਜੀ sukhbirbadal ਹੋਰਾਂ ਦੀ ਧਿਰ ਨੇ ਇੱਕ ਤਰ੍ਹਾਂ ਦਾ ਮੋਰਚਾ ਖੋਲ੍ਹਿਆ, ਉਸ ਤਰ੍ਹਾਂ ਦਾ ਮੋਰਚਾ ਅਜੇ congress ਤੇ bjp ਖੋਲ੍ਹਦੀ ਨਜ਼ਰ ਨਹੀਂ ਆਈ। ਹੁਣ ਉਹਦਾ ਰਾਜਨੀਤਿਕ ਲਾਹਾ ਕਿੰਨਾ ਲੈਂਦੇ ਨੇ, 2027 ਤੱਕ ਇਹ ਟੈਂਪੂ ਬਣਾ ਰੱਖ ਪਾਉਂਦੇ ਨੇ ਜਾਂ ਨਹੀਂ, ਉਹਨਾਂ ਦੇ ਖਿਲਾਫ ਜਿਹੜੀਆਂ ਧਿਰਾਂ ਉੱਠੀਆਂ, ਚਾਹੇ ਉਹ 2 ਦਸੰਬਰ ਦੇ ਹੁਕਮਨਾਮੇ ਦੇ ਆਧਾਰ ਤੇ ਸਹੀ ਪ੍ਰਕਿਰਿਆ 'ਚ ਉੱਠੀਆਂ, ਉਹ ਅਜੇ ਧਰਤੀ ਤੇ ਪੈਰ ਲਾਉਂਦੀਆਂ ਨਜ਼ਰ ਨਹੀਂ ਆਉਂਦੀਆਂ। ਮੈਂ ਗੱਲ ਕਰ ਰਿਹਾ ਪੁਨਰ ਸਰਜੀਤ akalidal ਦੀ। ਉਹਦੇ ਅੰਦਰ ਵੀ ਟੁੱਟ ਭੱਜ, ਖਿੱਚੋਤਾਣ, ਨਵੇਂ ਪੁਰਾਣੇ ਚਿਹਰਿਆਂ ਨੂੰ ਮੁੜ ਕੇ ਵੱਡੇ ਅਹੁਦੇ ਦੇਣ ਦੀ ਕਵਾਇਦ, ਕਾਫੀ ਕੁਛ ਹੈ। ਸੋ ਉਹ ਸਾਰਿਆਂ ਦੇ ਵਿੱਚੋਂ ਕਿੰਨਾ ਕੁ ਦੌੜ 'ਚ ਮੂਹਰੇ ਨਿਕਲਦਾ akalidal ਬਾਦਲ ਤੇ 2027 'ਚ ਕਿੱਥੇ ਖੜਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਲੜਦਾ ਜ਼ਰੂਰ ਨਜ਼ਰ ਆਇਆ। ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਭੁੱਲ ਤਾਂ ਨਹੀਂ ਗਏ? ਡੀਆਈਜੀ ਰਹੇ ਹਰਚਰਨ ਸਿੰਘ ਭੁੱਲਰ, ਆਮਦਨ ਤੋਂ ਵੱਧ ਜਾਇਦਾਦ, ਭ੍ਰਿਸ਼ਟਾਚਾਰ, ਕਰਪਸ਼ਨ ਹੈ ਨਾ, ਫਿਰ ਪੈਸਿਆਂ ਦੀਆਂ ਥੱਦੀਆਂ, 7.5 ਕਰੋੜ ਦੇ ਲਗਭਗ ਰਾਸ਼ੀ, ਫਿਰ ਜੀ ਗਹਿਣਾ ਗੱਟਾ ਕਿਲੋਆਂ ਦੇ ਹਿਸਾਬ ਨਾਲ, ਫਿਰ ਜੀ ਲਗਜ਼ਰੀ ਘੜੀਆਂ, ਲਗਜ਼ਰੀ ਸਮਾਨ, ਫਿਰ ਫਾਰਮ ਹਾਊਸ, ਕੋਠੀਆਂ, ਫਲੈਟ, ਪਲਾਟ, ਤੇ ਫਿਰ ਲੋਕਰ, ਲੋਕਰਾਂ ਚੋਂ ਡਿੱਗਦੇ ਕਾਗਜ਼, ਕਾਗਜ਼ਾਂ 'ਚ ਲੱਭਦੇ ਵਿਦੇਸ਼ੀ ਫਲੈਟ, ਵਿਦੇਸ਼ੀ ਕਾਰੋਬਾਰ, ਢਾਬੇ, ਹੋਟਲ ਵਿਦੇਸ਼ਾਂ 'ਚ, ਇਹ ਸਾਰਾ ਕੁਝ। ਤੇ ਇਸ ਮਾਮਲੇ ਤੇ ਸੀਬੀਆਈ ਵੱਲੋਂ ਕੱਸਿਆ ਗਿਆ ਸਕੰਜਾ। ਕ੍ਰਿਸ਼ਨੂ ਤੋਂ ਲੈ ਕੇ ਭੁੱਲਰ ਤੱਕ ਦੇ ਰਿਕਾਰਡਾਂ ਚੋਂ, ਦਸਤਾਵੇਜ਼ਾਂ ਚੋਂ, ਡਾਇਰੀਆਂ ਚੋਂ, ਲਾਲ ਡਾਇਰੀ, ਕਾਲੀ ਡਾਇਰੀ, ਇੰਨੇ ਨਾਮ, ਉਹਨਾਂ ਤੱਕ ਪਹੁੰਚ, ਉਹਨਾਂ ਦਾ ਨਾਮ ਰਡਾਰ ਤੇ ਉੱਤੇ ਆਈਏਐਸ, ਆਈਪੀਐਸ ਇਹ ਅਧਿਕਾਰੀ ਹੈ ਨਾ, ਰਡਾਰ ਦੇ ਉੱਤੇ ਜੀ ਸਾਬਕਾ ਤੇ ਮੌਜੂਦਾ ਅਧਿਕਾਰੀ, ਰਡਾਰ ਦੇ ਉੱਤੇ ਜੀ ਸਾਬਕਾ ਤੇ ਮੌਜੂਦਾ ਮੰਤਰੀ, ਰਾਜਨੀਤਿਕ ਜਮਾਤ, ਬਹੁਤ ਕੁਝ ਸੀ। ਚਾਰਜਸ਼ੀਟ ਦਾਖਲ ਹੋਈ, 300 ਪੰਨਿਆਂ ਦੀ ਚਾਰਜਸ਼ੀਟ ਦਾਖਲ ਕੀਤੀ ਹੈ ਸੀਬੀਆਈ ਕੋਰਟ 'ਚ। 300 ਪੰਨਿਆਂ ਦੀ ਚਾਰਜਸ਼ੀਟ, ਹੋਰ ਕੁਝ ਹੋਵੇ ਨਾ ਹੋਵੇ, ਉਹ ਟਰੰਕ ਵਾਲਿਆਂ ਦੇ ਟਰੰਕ ਜ਼ਰੂਰ ਵਿਕ ਜਾਂਦੇ ਆ ਕਿ ਉਹ ਜਿਹ 'ਚ ਰੱਖ ਕੇ ਲਿਆਉਂਦੇ ਆ 400 ਪੰਨਿਆਂ ਦੀ ਜੀ, 300 ਪੰਨਿਆਂ ਦੀ ਜੀ, 500 ਪੰਨਿਆਂ ਦੀ, ਇਹੋ ਜਿਹੀਆਂ ਚਾਰਜਸ਼ੀਟਾਂ। ਚਲੋ 300 ਪੰਨਿਆਂ ਦੀ ਚਾਰਜਸ਼ੀਟ, ਪਰ ਉਸ 300 ਪੰਨਿਆਂ ਦੇ ਵਿੱਚ ਡਾਇਰੀਆਂ ਚੋਂ ਲੱਭੇ, ਫੋਨ ਚੋਂ ਲੱਭੇ, ਚੈਟ ਚੋਂ ਲੱਭੇ, ਆਡੀਓ ਵੀਡੀਓ ਗੱਲਾਂ ਚੋਂ ਲੱਭੇ ਹੈ, ਪੁੱਛਗਿੱਛ ਚੋਂ ਲੱਭੇ, ਨਾਮ ਗਾਇਬ ਨੇ ਜਨਾਬ।
ਬਿਲਕੁਲ ਜੀ, ਕਹਿੰਦੇ ਚਾਰਜਸ਼ੀਟ ਦੇ ਵਿੱਚ ਇੱਕ ਵੀ ਨਾਮ ਅਜਿਹਾ ਦਰਜ ਨਹੀਂਗਾ ਜਿਹਦਾ ਜ਼ਿਕਰ ਕੀਤਾ ਜਾ ਸਕੇ, ਜਿਹਦੇ ਬਾਰੇ ਪਹਿਲਾਂ ਖਦਸ਼ੇ ਸੀ। ਬ੍ਰੇਕ ਲੱਗ ਗਈ ਹੈ ਕੋਈ? ਸੀਬੀਆਈ ਨੂੰ ਕੋਈ ਹਦਾਇਤ ਹੋ ਗਈ ਹੈ? ਇੱਕ ਪਾਸੇ ਸੀਬੀਆਈ ਤੋਂ ਬਾਅਦ ਈਡੀ ਇਸ ਮਾਮਲੇ 'ਚ ਇਨਵੋਲਵ ਹੋਈ ਹੈ, ਦੂਏ ਪਾਸੇ ਇਸੇ ਮਾਮਲੇ 'ਚ ਵਿਜੀਲੈਂਸ ਦਾਖਲ ਹੋਈ। ਪਰ ਵਿਜੀਲੈਂਸ ਦੇ ਮਾਮਲੇ 'ਚ ਇਹ ਕਿਹਾ ਜਾ ਰਿਹਾ ਸੀ ਕਿ ਵਿਜੀਲੈਂਸ ਬਚਾਉਣ ਆ ਰਹੀ ਹੈ ਜੀ ਆਪਣੇ ਅਫਸਰ ਨੂੰ, ਆਪਣੇ ਅਧਿਕਾਰੀ ਨੂੰ। ਪਰ ਹਰਚਰਨ ਭੁੱਲਰ ਹੋਰੀ ਖੁਦ ਹਾਈ ਕੋਰਟ ਜਾਂਦੇ ਨੇ ਇਹ ਕਹਿਣ ਲਈ ਕਿ ਸੀਬੀਆਈ ਦਾ ਅਧਿਕਾਰ ਖੇਤਰ ਨਹੀਂ ਬਣਦਾ ਜੀ, ਮੈਂ ਪੰਜਾਬ ਦਾ ਅਫਸਰ ਹਾਂ, ਪੰਜਾਬ ਕੈਡਰ 'ਚ ਕੰਮ ਕਰਦਾ, ਸੀਬੀਆਈ ਤਾਂ ਬਿਨਾਂ ਪਰਮਿਸ਼ਨ ਤੋਂ ਆ ਨਹੀਂ ਸਕਦੀ, ਤਾਂ ਪੁੱਛੇ ਨਹੀਂ ਜੀ ਇਸ ਮਾਮਲੇ 'ਚ। ਸੀਬੀਆਈ ਕਹਿੰਦੀ ਜੀ ਇਸ ਦਾ ਸਾਰਾ ਕੇਸ ਸਾਡਾ ਤਾਂ ਚੰਡੀਗੜ੍ਹ ਨਾਲ ਸੰਬੰਧਿਤ ਹੈ ਜੀ, ਚੰਡੀਗੜ੍ਹ 'ਚ ਅਸੀਂ ਕ੍ਰਿਸ਼ ਨੂੰ ਫੜਿਆ, ਉੱਥੋਂ ਹੀ ਉਹਦੇ ਫੋਨ ਤੋਂ ਰਿਕਵਰ ਹੋਇਆ, ਇਹ ਸਾਰੀ ਵਾਰਦਾਤ ਤਾਂ ਚੰਡੀਗੜ੍ਹ ਨਾਲ ਜੁੜ ਗਈ ਜੀ, ਕਿੱਥੇ ਜੀ ਆ ਗਿਆ ਜੀ ਪੰਜਾਬ ਦਾ ਮਸਲਾ? ਹਰਚਰਨ ਭੁੱਲਰ ਦੇ ਵਕੀਲ ਕਹਿੰਦੇ ਜਨਾਬ ਪੰਜਾਬ ਦੀ ਰਾਜਧਾਨੀ ਹੈ ਜੀ, ਪੰਜਾਬ ਦਾ ਖੇਤਰ ਬਣਦਾ ਜੀ, ਇਹ ਤਾਂ ਨਹੀਂ ਜੀ। ਉੱਧਰ ਜਿੱਥੇ ਮਾਨਯੋਗ ਹਾਈ ਕੋਰਟ ਨੇ ਸੀਬੀਆਈ ਨੂੰ ਪੁੱਛਿਆ ਕਿ ਦਓ ਵੀ ਜਵਾਬ, ਤੁਹਾਡੇ ਤੇ ਸਵਾਲੀਆ ਨਿਸ਼ਾਨ ਆ ਰਿਹਾ, ਉੱਥੇ ਹਰਚਰਨ ਭੁੱਲਰ ਤੇ ਉਹਦੇ ਵਕੀਲਾਂ ਤੋਂ ਵੀ ਪੁੱਛ ਲਿਆ ਕਿ ਤੁਸੀਂ ਆਪਣੇ ਆਪ ਨੂੰ ਕਿਹੜੇ ਖੇਤਰ 'ਚ ਮੰਨਦੇ ਹੋ? ਫਿਰ ਤੁਸੀਂ ਪੰਜਾਬ ਕੈਡਰ ਦੇ ਹਵਾਲੇ ਨਾਲ ਪੰਜਾਬ ਦੇ ਅਫਸਰ ਬਣ ਗਏ ਕਿ ਜਾਂ ਤੁਹਾਡੇ ਤੇ ਨਿਯਮ ਸਾਰੇ ਕੇਂਦਰ ਵਾਲੇ ਲਾਗੂ ਹੁੰਦੇ ਆ? ਤਨਖਾਹਾਂ ਲੈਣ ਲੱਗਿਆਂ, ਭੱਤਿਆਂ ਲੈਣ ਲੱਗਿਆਂ ਤਾਂ ਤੁਹਾਡੀ ਕੇਂਦਰ ਨਿਯਮ ਬਣ ਜਾਂਦੇ ਆ। ਰਿਟਾਇਰਮੈਂਟ ਲਈ ਤੁਹਾਡੀ 60 ਸਾਲ ਦੀ ਉਮਰ ਹੈ, ਕਿਉਂਕਿ ਪੰਜਾਬ ਦੇ ਤਾਂ ਮੁਲਾਜ਼ਮਾਂ ਦੀ 58 ਸਾਲ ਹੈ, ਫਿਰ ਤੁਸੀਂ ਕਿਵੇਂ ਕਹਿੰਦੇ ਹੋ? ਕਹਿੰਦੇ ਇਸ ਮਾਮਲੇ ਤੇ ਭੁੱਲਰ ਕੋਲ ਕੋਈ ਜਵਾਬ ਹੀ ਨਹੀਂ। ਕਹਿੰਦੇ ਬਿਲਕੁਲ ਜੀ, ਬਕਾਇਦਾ ਤੌਰ ਤੇ ਸਵਾਲ ਹੈ ਕਿ ਜੀ ਕੇਂਦਰ ਸਰਕਾਰ ਦੇ ਕਰਮਚਾਰੀਆਂ ਵਿਰੁੱਧ ਹੀ ਕਾਰਵਾਈ ਕਰ ਸਕਦੀ ਹੈ ਜੀ, ਕਹਿੰਦੇ ਇਹਨਾਂ ਦੇ ਵਕੀਲਾਂ ਨੇ ਕਿਹਾ। ਤੇ ਲਗਭਗ ਇੱਕ ਹਫ਼ਤੇ ਬਾਅਦ ਕਹਿੰਦੇ ਪੰਜਾਬ ਹਰਿਆਣਾ ਹਾਈ ਕੋਰਟ ਨੇ, ਇੱਕ ਡਿਵੀਜ਼ਨ ਬੈਂਚ ਨੇ ਲੰਘੇ ਕੱਲ ਇਹ ਸਵਾਲ ਕੀਤਾ ਕਿ ਆਈਪੀਐਸ ਅਧਿਕਾਰੀ ਕਿਸ ਦਾ ਕਰਮਚਾਰੀ ਹੁੰਦਾ ਤੇ ਆਲ ਇੰਡੀਆ ਸਰਵਿਸ ਐਕਟ ਅਤੇ ਸੰਬੰਧਿਤ ਨਿਯਮਾਂ ਦੀ ਬਾਰੇ ਦੱਸੋ ਜੀ। ਕਹਿੰਦੇ ਫਿਰ ਤੁਸੀਂ ਭੱਤੇ ਤਨਖਾਹਾਂ ਤਾਂ ਉਸ ਹਿਸਾਬ ਨਾਲ ਲੈਂਦੇ ਹੋ, ਪ੍ਰਮੋਸ਼ਨਾਂ ਉਸ ਹਿਸਾਬ ਨਾਲ ਲੈਂਦੇ ਹੋ, ਤੇ ਤੁਹਾਡੀ ਰਿਟਾਇਰਮੈਂਟ ਉਮਰ ਸੈਂਟਰ ਨਾਲ, ਕਹਿੰਦੇ ਜੀ ਫਿਰ ਇਸ ਫਾਰਮੂਲੇ ਤੇ ਵੀ ਆ ਜਾਓ। ਹੁਣ ਇੱਥੇ ਘਿਰਦੇ ਆ ਜਾਂ ਨਹੀਂ ਘਿਰਦੇ, ਪਰ ਚਾਰਜਸ਼ੀਟ ਦੇ ਵਿੱਚ ਕੀ ਕਈਆਂ ਨੂੰ ਬਚਾ ਲਿਆ ਗਿਆ? ਲੰਮੇ ਸਮੇਂ ਤੋਂ ਇਹ ਮਾਮਲਾ ਚੁੱਪ-ਗੁੱਪ ਹੁੰਦਾ ਜਾ ਰਿਹਾ ਸੀ, ਕੀ ਇਹ ਹੁਣ ਦਬੇ ਸੁਰ 'ਚ ਤੁਰ ਪਿਆ? ਕਿ ਇਹ ਸਿਸਟਮ ਨੂੰ ਜਾਂ ਸਿਆਸੀ ਜਮਾਤ ਨੂੰ ਜਾਂ ਜਿਹਦੇ ਇਸ਼ਾਰੇ ਤੇ ਸੀਬੀਆਈ ਕੰਮ ਕਰਦੀ ਹੈ ਉਹਨੂੰ ਇਹ ਪਤਾ ਲੱਗ ਗਿਆ ਕਿ ਜੇ ਖੁੱਲਦੀਆਂ ਗਈਆਂ ਪਰਤਾਂ ਤਾਂ ਪਤਾ ਨਹੀਂ ਕਿੱਥੇ ਤੱਕ ਜਾਣਗੀਆਂ। ਉਹ ਸੇਕ ਇੱਧਰ ਤੱਕ ਵੀ ਆਊਗਾ ਜਿਹੜੇ ਇਹਨਾਂ 'ਚ ਸ਼ਾਮਲ ਹੋ ਗਏ ਜਾਂ ਜਿਹੜੇ ਪਹਿਲਾਂ ਹੀ ਇਹਨਾਂ ਨਾਲ ਤਾਲਮੇਲ ਰੱਖਦੇ ਆ, ਕਿਉਂਕਿ ਅਕਾਲੀ bjp ਸਰਕਾਰ ਦੇ ਵਿੱਚ ਵੀ ਬੜੀ ਧਿਰ ਰਹੀ ਹੈ ਹਰਚਰਨ ਭੁੱਲਰ, congress ਦੇ ਰਾਜ 'ਚ ਵੀ ਰਹੀ ਹੈ ਤੇ ਅੱਜ ਵੀ ਹੈਗੀ ਸੀ।
ਜਾਂ ਅਫਸਰਸ਼ਾਹੀ ਦਾ ਇੱਕ ਗਰੁੱਪ ਕੰਮ ਕਰਦਾ ਹੁੰਦਾ ਹੈ ਜੇ ਮਸਲਿਆਂ ਨੂੰ ਟੈਕਲ ਕਰਨ ਲਈ, ਉਹ ਟੈਕਲ ਹੋ ਗਿਆ ਮਾਮਲਾ, ਜੋ ਵੀ ਹੋਇਆ ਹੋਵੇ। ਪਰ ਹਰਚਰਨ ਭੁੱਲਰ ਹੁਣ ਅਦਾਲਤ 'ਚ ਆਪਣੇ ਤਰੀਕੇ ਨਾਲ ਆਪਣਾ ਬਚਾਅ ਕੇਸ ਰੱਦ ਕਰਾਉਣ ਲਈ ਗਏ ਨੇ ਤੇ ਸੀਬੀਆਈ ਇਸ ਮਾਮਲੇ 'ਚ ਅੱਗੇ ਵਧੀ ਹੈ, ਪਰ ਹੋਰ ਸਾਰੇ ਨਾਮਾਂ ਤੋਂ ਬਿਨਾਂ। ਦੂਏ ਪਾਸੇ ਇਸੇ ਤਰ੍ਹਾਂ ਦਾ ਮਾਮਲਾ ਬਿਕਰਮ ਮਜੀਠੀਆ ਦਾ ਵੀ ਹੈ। ਬਿਕਰਮ ਮਜੀਠੀਆ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਨੇ। ਜਦੋਂ ਕਿ ਡਰੱਗ ਮਾਮਲੇ 'ਚ ਘਿਰੇ ਸੀ, ਉਹ 'ਚ ਸਿੱਟ ਬਣੀ, ਉਹ ਅੱਜ ਤੱਕ ਕਦੇ ਉਹਦੇ ਤੇ ਰਿਪੋਰਟ ਹੀ ਨਹੀਂ ਅੱਗੇ ਤੁਰੀ, ਉਹਦੇ ਤੇ ਕਦੇ ਚਾਰਜਸ਼ੀਟ ਹੀ ਨਹੀਂ ਹੋਈ, ਉਹਦੇ ਤੇ ਕਦੇ ਗੱਲਬਾਤ ਹੀ ਨਹੀਂ ਵਧੀ। ਤੇ ਇੱਧਰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ ਜ਼ਮਾਨਤ ਨਹੀਂ ਮਿਲ ਰਹੀ। ਕੱਲ੍ਹ ਫੇਰ ਹਾਈ ਕੋਰਟ ਨੇ ਰੱਦ ਕਰ ਦਿੱਤੀ ਉਹਨਾਂ ਦੀ ਮੰਗ ਤੇ ਹੁਣ ਉਹਨਾਂ ਕੋਲ ਲੈ ਦੇ ਕੇ ਸੁਪਰੀਮ ਕੋਰਟ ਬਚੀ ਹੈ ਜਾਂ ਫਿਰ 3 ਮਹੀਨੇ ਦਾ ਲਗਭਗ ਅੰਦਰੇ ਨੇ, ਕਿਉਂਕਿ ਜਿਵੇਂ ਜਵਾਬ ਮੰਗਿਆ ਉਹਨਾਂ ਨੇ ਕਿ ਦੱਸੋ ਵੀ ਸਾਰਾ ਕੁਝ ਲੈ ਕੇ ਆਓ ਤਾਂ ਸੱਚ ਕੀ ਹੈ, ਤੁਸੀਂ ਜਿਹੜੇ ਦਾਅਵੇ ਵਾਅਦੇ ਕਰਦੇ ਹੋ ਪੈਸਿਆਂ ਦੇ, ਅੰਕੜਿਆਂ ਦੇ, ਮਿਲਾਨ ਨਹੀਂ ਹੁੰਦਾ ਉਹਦੇ, ਸਾਰਾ ਹਿਸਾਬ ਦੇ ਦਿਓ, 3 ਮਹੀਨੇ ਦਾ ਤੁਹਾਨੂੰ ਵਕਫਾ ਦਿੰਦੇ ਹਾਂ। 3 ਮਹੀਨੇ ਦਾ ਇੱਧਰੋਂ ਤਾਂ ਜ਼ਮਾਨਤ ਮਿਲਦੀ, 3 ਮਹੀਨੇ ਬਾਅਦ ਨਹੀਂ ਤਾਂ ਫਿਰ ਉੱਪਰਲੀ ਅਦਾਲਤ। ਸੋ ਦੇਖਦੇ ਹਾਂ ਜੀ ਇੱਧਰ ਕੀ ਹੁੰਦਾ। ਪਰ ਬਿਕਰਮ ਮਜੀਠੀਆ ਵਾਲਾ ਮਾਮਲਾ ਵੀ ਇਹ ਸਵਾਲ ਤਾਂ ਪੈਦਾ ਕਰਦਾ ਕਿ ਜ਼ਮਾਨਤ ਉਹਨੂੰ ਨਹੀਂ ਮਿਲੀ, ਉਹਨੂੰ ਨਵੇਂ ਦਰ ਜਾਣਾ ਪੈ ਸਕਦਾ। ਪਰ ਉਹ ਜਿਹੜੀ ਜਮਾਤ ਤੋਂ ਆਉਂਦੇ ਨੇ, ਸ਼੍ਰੋਮਣੀ akalidal ਤੋਂ ਆਉਂਦੇ ਨੇ, ਸ਼੍ਰੋਮਣੀ akalidal ਉਹਨਾਂ ਦੀ ਲੜਾਈ ਲੜਦਾ ਨਜ਼ਰ ਨਹੀਂ ਆਇਆ। ਜਿਵੇਂ ਸ਼੍ਰੋਮਣੀ akalidal ਤਰਨ ਤਾਰਨ ਦੀ ਜ਼ਿਮਨੀ ਚੋਣ ਲੜਦਾ ਨਜ਼ਰ ਆਇਆ, ਜਿਵੇਂ ਸ਼੍ਰੋਮਣੀ akalidal ਕੰਚਨਪ੍ਰੀਤ ਦੀ ਲੜਾਈ ਲੜਦਾ ਨਜ਼ਰ ਆਇਆ, ਜਿਵੇਂ ਸ਼੍ਰੋਮਣੀ akalidal ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ 'ਚ ਆਪਣੇ ਮੈਂਬਰਾਂ ਦੇ ਪਿੱਠ ਤੇ ਖੜੋਂਦਾ ਨਜ਼ਰ ਆਇਆ, ਆਪਣੇ ਸਮਰਥਕਾਂ ਨੁਮਾਇੰਦਿਆਂ ਦੇ ਪਿੱਠ ਤੇ ਖੜਾ ਨਜ਼ਰ ਆਇਆ, ਅਦਾਲਤ ਤੱਕ ਰੁਖ ਕੀਤਾ, ਉਵੇਂ ਬਿਕਰਮ ਮਜੀਠੀਆ ਲਈ ਸ਼ੁਰੂਆਤੀ ਕਦੋਂ ਦਿਖਾਏ ਧਰਨੇ ਧੁਰਨੇ ਜੇ ਮਾੜੇ ਜੇ ਆਏ ਜੀ, ਆ ਮੋਹਾਲੀ ਆ ਗਏ ਜੀ, ਅਦਾਲਤ 'ਚ ਜੀ ਅਸੀਂ ਆ ਗਏ। ਉਹ ਤੋਂ ਬਾਅਦ ਜਦੋਂ ਡੇਰਾ ਸਿਰਸਾ, ਮਾਫ ਕਰਨਾ, ਡੇਰਾ ਰਾਧਾ ਸੁਆਮੀ ਦੇ ਮੁਖੀ, ਡੇਰਾ ਬਿਆਸ ਦੇ ਮੁਖੀ ਜੇਲ੍ਹ ਗਏ, ਉਹ ਤੋਂ ਬਾਅਦ sukhbirbadal ਐਂਡ ਪਾਰਟੀ ਵੀ ਗਏ, ਬਸ ਉਹ ਤੋਂ ਬਿਨਾਂ ਧਰਾਤਲ ਦੀ ਲੜਾਈ ਨਹੀਂ ਲੜੀ। ਸੋ akalidal ਲੜਾਈ ਲੜਦਾ ਨਹੀਂ ਨਜ਼ਰ ਆਉਂਦਾ ਬਿਕਰਮ ਮਜੀਠੀਆ ਵਾਲੀ, ਤੇ ਬਿਕਰਮ ਮਜੀਠੀਆ ਕਾਨੂੰਨੀ ਲੜਾਈ ਦੇ ਵਿੱਚ ਅਜੇ ਉਹਨਾਂ ਨੂੰ ਸਾਹ ਨਹੀਂ ਮਿਲ ਰਿਹਾ। ਸੋ ਦੇਖਦੇ ਹਾਂ ਜੀ ਹੁਣ ਅਗਲਾ ਰੁਖ ਕੀ ਕਰਦੇ ਆ, ਪਰ ਮੁਸ਼ਕਲਾਂ ਬਿਕਰਮ ਮਜੀਠੀਆ ਦੀਆਂ ਵੀ ਵਧੀਆਂ ਹੋਈਆਂ। ਸੰਸਦ ਦੇ ਚੱਲ ਰਹੇ ਸੈਸ਼ਨ ਦੌਰਾਨ ਪੰਜਾਬ ਦੇ ਹੜ੍ਹਾਂ ਦਾ ਮੁੱਦਾ ਬਾਰ-ਬਾਰ ਉੱਠਿਆ। ਪੰਜਾਬ ਤੋਂ ਵੱਖ-ਵੱਖ ਪਾਰਟੀਆਂ ਦੇ ਮੈਂਬਰ ਪਾਰਲੀਮੈਂਟਾਂ ਨੂੰ ਜਦੋਂ ਵੀ ਮੌਕਾ ਮਿਲਿਆ ਤਾਂ ਉਹਨਾਂ ਨੇ ਪੰਜਾਬ ਦੇ ਹੜ੍ਹਾਂ ਦੀ ਬਾਤ ਜ਼ਰੂਰ ਪਾਈ। ਕੇਂਦਰ ਸਰਕਾਰ ਨੂੰ ਇਸ ਮਾਮਲੇ ਤੇ ਘੇਰਨ ਦੇ ਸਵਾਲ ਵੀ ਕੀਤੇ ਕਿ ਹੜ੍ਹਾਂ ਦੇ ਲਈ ਤੁਸੀਂ ਕੀ ਕੀਤਾ ਜੀ, ਖਾਸ ਕਰ ਸੱਤਾਧਾਰੀ ਧਿਰ ਨਾਲ aamadmiparty ਨਾਲ ਸੰਬੰਧਿਤ ਮੈਂਬਰ ਪਾਰਲੀਮੈਂਟ ਦਾ ਸਵਾਲ ਵੀ ਕੀਤੇ ਜੀ ਕਿ ਤੁਹਾਡੇ ਫੰਡ ਫੁੰਡ ਨਹੀਂ ਮਿਲੇ ਜੀ, ਸਾਨੂੰ ਦਿੱਤੇ ਨਹੀਂ ਜੀ। ਉਧਰ ਕੇਂਦਰ ਕਹਿੰਦਾ ਜੀ ਅਸੀਂ ਪੈਸੇ ਦਿੱਤੇ ਆ ਜੀ, ਇਹ ਉਹਦੀ ਵਰਤੋਂ ਕਰਕੇ ਸਰਟੀਫਿਕੇਟ ਨਹੀਂ ਦੇ ਰਹੇ ਜੀ, ਅਸੀਂ ਹੋਰ ਤਾਂ ਨਹੀਂ ਜਾਰੀ ਕਰ ਰਹੇ। ਇਹ ਵਿਵਾਦ ਤਾਂ ਚੱਲੇ ਰਿਹਾ। ਇਹਦੇ ਵਿਚਾਲੇ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਕੇਂਦਰੀ ਜਲ ਸ਼ਕਤੀ ਰਾਜ ਮੰਤਰੀ ਹੈ ਨਾ ਭੂਸ਼ਣ ਚੌਧਰੀ ਹੋਰਾਂ ਨੇ ਜਵਾਬ ਦਿੰਦਿਆਂ ਕਿਹਾ ਕਿ ਪੰਜਾਬ 'ਚ ਆਏ ਹੜ੍ਹਾਂ ਦਾ ਕਾਰਨ ਮਾੜਾ ਜਲ ਪ੍ਰਬੰਧਨ ਨਹੀਂ ਹੈ। ਮਤਲਬ ਮਾੜੇ ਜਲ ਪ੍ਰਬੰਧਨ ਕਰਕੇ ਪੰਜਾਬ 'ਚ ਹੜ੍ਹ ਨਹੀਂ ਆਏ, ਇਹ ਕੇਂਦਰੀ ਜਲ ਸ਼ਕਤੀ ਰਾਜ ਮੰਤਰੀ ਕਹਿ ਰਿਹਾ। ਇੱਕ ਪਾਸੇ ਤੁਹਾਡਾ ਇਹ ਬਿਆਨ ਹੈ ਕਿ ਭਾਰੀ ਮੀਂਹ ਉਹ ਹੜ੍ਹ ਦਾ ਕਾਰਨ ਨੇ, ਪਾਣੀ ਦਾ ਪ੍ਰਬੰਧਨ ਵਿਗੜਨ ਕਰਕੇ ਨਹੀਂ ਆਏ। ਪਾਣੀ ਦਾ ਪ੍ਰਬੰਧ ਦਾ ਮਤਲਬ ਉਹ ਮਸਲਾ ਨਹੀਂ ਹੈਗਾ, ਚਾਹੇ ਠੀਕ ਸੀ ਪ੍ਰਬੰਧ ਜਾਂ ਗਲਤ ਸੀ। ਦੂਏ ਪਾਸੇ ਜਿਹੜੀ ਗਾਦ ਇਕੱਠੀ ਹੋ ਰਹੀ ਹੈ ਡੈਮਾਂ ਦੇ ਵਿੱਚ, ਹੈ ਨਾ, ਉਸ ਨੂੰ ਲੈ ਕੇ ਸਵਾਲ ਖੜੇ ਸੀ। ਦੂਏ ਪਾਸੇ ਤੁਸੀਂ ਡੀਸਿਲਟਿੰਗ ਨੂੰ ਲੈ ਕੇ ਹਰੀ ਝੰਡੀ ਦੇ ਰਹੇ ਹੋ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਮਾੜੇ ਜਲ ਪ੍ਰਬੰਧਨ ਕਾਰਨ ਨਹੀਂ ਹੜ੍ਹ, ਦੂਸਰੇ ਪਾਸੇ ਗੋਬਿੰਦ ਸਾਗਰ ਝੀਲ ਦੀ ਡੀਸਿਲਟਿੰਗ ਨੂੰ ਕੇਂਦਰ ਨੇ ਹਰੀ ਝੰਡੀ ਦੇ ਦਿੱਤੀ, ਜਨਵਰੀ ਤੋਂ ਕੰਮ ਸ਼ੁਰੂ ਹੋ ਜਾਊਗਾ। ਆਸਟ੍ਰੇਲੀਆਈ ਫਰਮ ਹੈ ਜਿਹੜੀ ਗਾਰ ਕੱਢਣ ਲਈ ਆਊਗੀ, ਉਹਨੇ ਪ੍ਰੋਜੈਕਟ ਦਾ ਜਾਇਜ਼ਾ ਲੈ ਕੇ ਤਕਨੀਕੀ ਸਲਾਹ ਦਊਗੀ ਕਹਿੰਦੇ। ਹੁਣ ਇਹਦੇ ਲਈ ਇਹ ਪਤਾ ਲੱਗ ਰਿਹਾ ਕਿ Punjab ਦੇ ਵਿੱਚ ਜਾਂ ਇਹ ਹੜ੍ਹਾਂ ਦੇ ਦਰਮਿਆਨ ਜਿੰਨੇ ਦਰਿਆ ਨੇ, ਨਹਿਰਾਂ ਨੇ, ਝੀਲਾਂ ਨੇ, ਉਹਨਾਂ 'ਚ ਗਾਰ ਜੰਮਣ ਕਰਕੇ ਪਾਣੀ ਸੰਭਾਲਣ ਦੀ ਕਪੈਸਿਟੀ ਘਟ ਗਈ, ਜਿਹਦਾ ਨਤੀਜਾ ਕਹਿੰਦੇ ਜੀ ਹੜ੍ਹ ਜ਼ਿਆਦਾ ਹੈ। ਹੁਣ ਮੈਂ ਇਹਦੇ ਵਿੱਚੋਂ ਦੇਖ ਰਿਹਾ ਸੀਗਾ, ਉਹ ਕਹਿੰਦੇ ਜੀ ਕਿ ਇਸ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਮਤਲਬ ਕਿ ਇਹਦੇ ਲਈ ਬਕਾਇਦਾ ਤੌਰ ਦੇ ਉੱਤੇ ਜਿਹੜੀ ਝੀਲਾਂ ਦੀ ਸਾਂਭਣ ਦੀ ਪ੍ਰਕਿਰਿਆ ਮੈਂ ਉਹ ਦੇਖ ਰਿਹਾ ਸੀਗਾ। ਕਹਿੰਦੇ ਜੀ ਗੋਬਿੰਦ ਸਾਗਰ ਝੀਲ ਦੀ ਕੁੱਲ ਸਮਰੱਥਾ 9867.84 ਮਿਲੀਅਨ ਕਿਊਸਿਕ ਮੀਟਰ ਹੈ, ਮਤਲਬ 98,680 ਅਰਬ ਲੀਟਰ ਇਹ ਇਹਦੀ ਕਪੈਸਿਟੀ ਹੈ, ਕੁੱਲ ਕਪੈਸਿਟੀ। ਪਰ ਅੱਜ ਦੀ ਤਰੀਕ 'ਚ ਇਹਦੇ ਵਿੱਚ ਕਿੰਨਾ ਪਾਣੀ ਸਮੋ ਰਿਹਾ? 7400 ਮਿਲੀਅਨ ਕਿਊਸਕ ਮੀਟਰ, ਭਾਵ 74,000 ਅਰਬ ਲੀਟਰ। ਕਪੈਸਿਟੀ ਹੈਗੀ ਹੈ 98,680 ਅਰਬ ਲੀਟਰ ਦੀ, ਪਰ ਪਾਣੀ ਸੰਭਾਲਿਆ ਜਾ ਰਿਹਾ ਸਿਰਫ 74,000 ਅਰਬ ਲੀਟਰ। ਤੇ ਮਤਲਬ ਬਾਕੀ ਪਾਣੀ ਜੀ ਫਿਰ ਹੜ੍ਹਾਂ ਦਾ ਕਾਰਨ ਬਣਿਆ। ਇਹੀ ਵੱਡਾ ਮਸਲਾ। ਤੇ ਹੁਣ ਕਹਿੰਦੇ ਜੀ ਇਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਗੋਬਿੰਦ ਸਾਗਰ ਝੀਲ ਦੀ ਡੀਸਿਲਟਿੰਗ ਨੂੰ ਮਨਜ਼ੂਰੀ ਦਿੱਤੀ ਗਈ ਹੈ। ਸ਼ਾਇਦ ਇਹਦੇ ਨਾਲ ਪਾਣੀ ਦੀ ਕਪੈਸਿਟੀ ਵੱਧ ਜੂਗੀ ਹੋਰ, ਤੇ ਇਹ ਗਾਰ ਕੱਢਣ ਦਾ ਕੰਮ ਫਿਰ ਭਾਖੜਾ ਡੈਮ, ਪੌਂਗ ਡੈਮ, ਹੈ ਨਾ, ਬਾਕੀ ਦਰਿਆਵਾਂ ਚੋਂ, ਫਿਰ ਨਹਿਰਾਂ ਚੋਂ ਕਹਿੰਦੇ ਇਹ ਕੱਢਣ ਦੀ ਕਵਾਇਦ ਵੱਲ ਵਧਿਆ ਜਾਊਗਾ। ਜੇਕਰ ਅਜਿਹਾ ਹੁੰਦਾ ਤਾਂ ਸ਼ਾਇਦ ਇਹਦੇ ਨਾਲ ਇੰਨੀ ਮਾਰ ਜਿੰਨੀ ਪਈ ਆ ਉਨੀ ਨਾ ਪਵੇ, ਤੇ ਇਹ ਕੁਦਰਤੀ ਤੌਰ ਦੇ ਉੱਤੇ ਵੀ ਮੀਂਹ ਵੱਧ ਪੈਣ ਦਾ ਕਾਰਨ ਵੀ ਇੱਕ ਹੋਊਗਾ ਹੈ, ਸਾਡੇ ਜੰਗਲ ਵੱਢਣ ਦਾ ਵੀ ਇੱਕ ਕਾਰਨ ਹੋਊਗਾ, ਮਨੁੱਖੀ ਕੁਤਾਹੀਆਂ ਵੀ ਹੋਣਗੀਆਂ, ਉਹਦੇ ਵਿੱਚ ਮਾਈਨਿੰਗ ਵੀ ਇੱਕ ਕਾਰਨ ਹੋਊਗਾ, ਤੇ ਉਹਦੇ ਵਿੱਚ ਆਹ ਗਾਦ ਵਾਲਾ ਵੀ ਇੱਕ ਕਪੈਸਿਟੀ ਘਟਣ ਦਾ ਵੀ ਕਾਰਨ ਹੋਊਗਾ। ਕਈ ਕਾਰਨਾਂ ਨੂੰ ਮਿਲਾ ਕੇ ਹੜ੍ਹ ਆਏ, ਪਰ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਅੱਜ ਦੀ ਤਰੀਕ 'ਚ ਵੀ ਭਗੌੜਾ ਨੇ। ਬਹੁਤ ਬਹੁਤ ਸ਼ੁਕਰੀਆ।